ਡਾਕਟਰ BR Ambedkar ਭਲਾਈ ਮੰਚ ਦੇ ਚੇਅਰਮੈਨ ਓਮ ਪ੍ਰਕਾਸ਼ ਅਨਾਰਿਆ ਅਤੇ ਪ੍ਰਧਾਨ ਰਿੰਕੂ ਜੀਐਮ ਨੇ ਆਪਣੇ ਸਾਥੀਆਂ ਸਮੇਤ ਇਕੱਤਰਤਾ ਕੀਤੀ ਅਤੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਐਸਸੀ ਭਾਈਚਾਰੇ ਨੇ ਮੰਗ ਕੀਤੀ ਹੈ ਕਿ ਇਸ ਵਾਰ ਅੰਮ੍ਰਿਤਸਰ ਨਗਰ ਨਿਗਮ ਦਾ ਮੇਅਰ ਜਾਂ ਫਿਰ ਸੀਨੀਅਰ ਡਿਪਟੀ ਮੇਅਰ ਐਸਸੀ ਸਮਾਜ ਵਿੱਚੋਂ ਬਣਾਇਆ ਜਾਵੇ। ਉਹਨਾਂ ਆਖਿਆ ਕਿ ਹਰ ਵਾਰ ਐਸਸੀ ਭਾਈਚਾਰਾ ਵੱਡੀ ਗਿਣਤੀ ਵਿੱਚ ਲਾਈਨਾਂ ਵਿੱਚ ਲੱਗ ਕੇ ਵੋਟਾਂ ਪਾਉਂਦਾ ਹੈ, ਪਰ ਸਮਾਜ ਨੂੰ ਪੂਰਾ ਮਾਨ ਸਨਮਾਨ ਨਹੀਂ ਮਿਲਦਾ।
ਵੀ ਗੱਲ ਕਰਦੇ, ਮੇਅਰ ਜਿਹੜਾ ਐਸਸੀ ਸਮਾਜ ਨੂੰ ਐਤਕੀਂ ਮਿਲਣਾ ਚਾਹੀਦਾ ਰੋਟੇਸ਼ਨ ਦੇ ਮੁਤਾਬਕ।
ਜਿੱਥੇ ਗੁਰੂ ਨਗਰੀ ਅੰਮ੍ਰਿਤਸਰ ਦੇ ਅੰਦਰ ਸਾਰੀ ਸਿਆਸੀ ਪਾਰਟੀਆਂ ਦੇ ਜੋੜ ਤੋੜ ਆ, ਬੜਾ ਜ਼ੋਰ ਲੱਗ ਰਿਹਾ ਹੈ ਔਰ ਮੇਅਰ ਜਲਦੀ ਹੀ ਅੰਮ੍ਰਿਤਸਰ ਨੂੰ ਮਿਲਣ ਵਾਲਾ ਹੈ। ਔਰ ਇਹ ਸਾਰੇ ਚੀਜ਼ਾਂ ਦੇ ਵਿੱਚ ਅਸੀਂ ਇੱਕ ਬੇਨਤੀ ਇਹ ਕਰਨ ਜਾ ਰਹੇ ਹਾਂ ਕਿ ਹਰ ਇੱਕ ਸਿਆਸੀ ਪਾਰਟੀ ਜਿਹੜੀ ਆ, ਆਪਣੇ ਆਪਣੇ ਤਰੀਕੇ ਦੇ ਨਾਲ ਸੰਵਿਧਾਨ ਦੀ ਗੱਲ ਕਰਦੀ ਹੈ, ਕੋਈ ਫੋਟੋਆਂ ਲਗਾ ਕੇ ਦਫ਼ਤਰਾਂ ਦੇ ਵਿੱਚ ਗੱਲ ਕਰਦਾ, ਕੋਈ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਸੰਵਿਧਾਨ ਨੂੰ ਲੈ ਕੇ ਕਸਮ ਖਾਂਦਾ, ਲੇਕਿਨ ਜਦੋਂ ਪ੍ਰੈਕਟੀਕਲ ਕੰਮ ਕਰਨ ਦੀ ਵਾਰੀ ਆਉਂਦੀ ਹੈ, ਉਦੋਂ ਕੁਝ ਨਹੀਂ ਹੈ। ਅਸੀਂ ਬੇਨਤੀ ਕਰਦੇ ਹਾਂ, ਅੰਮ੍ਰਿਤਸਰ, ਗੁਰੂ ਨਗਰੀ ਅੰਮ੍ਰਿਤਸਰ, ਉੱਥੇ ਜਿਹੜਾ ਮੇਅਰ ਲੱਗਣ ਜਾ ਰਿਹਾ ਹੈ, ਪਹਿਲਾਂ ਤਾਂ ਸਾਡੀ ਮੰਗ ਹੈਗੀ ਕਿ ਇੱਥੇ ਮੇਅਰ ਜਿਹੜਾ ਹੈ, ਉਹ ਐਸਸੀ ਸਮਾਜ ਦਾ ਹੋਣਾ ਚਾਹੀਦਾ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਲੋਕ ਨੇ, ਜਿਨ੍ਹਾਂ ਨੇ ਐਤਕੀਂ ਵੋਟ ਦੀ ਜਿਹੜੀ ਵਰਤੋਂ ਕੀਤੀ ਔਰ ਸਭ ਤੋਂ ਜ਼ਿਆਦਾ ਵੋਟ ਪਾਉਣ ਵਾਲਾ ਵਰਗ ਜਿਹੜਾ ਲਾਈਨਾਂ ਦੇ ਵਿੱਚ ਖੜਾ ਹੋ ਕੇ ਵੋਟ ਪਾਉਂਦਾ, ਉਹ ਸਾਡਾ ਸਮਾਜ ਹੈ। ਅਸੀਂ ਮੰਗ ਕਰਦੇ ਹਾਂ ਕਿ ਮੇਅਰ ਜਿਹੜਾ ਹੈ ਅੰਮ੍ਰਿਤਸਰ ਦਾ, ਉਹ ਐਸਸੀ ਸਮਾਜ ਦਾ ਹੋਣਾ ਚਾਹੀਦਾ। ਲੇਕਿਨ ਜੇ ਕੋਈ ਪਾਰਟੀਆਂ ਦੀ ਕੋਈ ਮਜਬੂਰੀ ਹੈ ਜਾਂ ਕੋਈ ਐਸੀ ਸਥਿਤੀ ਹੈ, ਤੇ ਫਿਰ ਘੱਟੋ ਘੱਟ ਜਿਹੜੀ ਸਾਡੀ ਰੋਟੇਸ਼ਨ ਹੈ, ਜਿਹੜੀ ਹਰ ਇੱਕ ਪਰੰਪਰਾ ਰਹੀ ਅੰਮ੍ਰਿਤਸਰ ਦੇ ਅੰਦਰ ਵੀ ਇੱਥੇ ਜਿਹੜਾ ਡਿਪਟੀ ਮੇਅਰ ਜਾਂ ਸੀਨੀਅਰ ਡਿਪਟੀ ਮੇਅਰ ਹੈ, ਉਹ ਸਾਡਾ ਹੋਣਾ ਚਾਹੀਦਾ ਹੈ। ਔਰ ਇਹਦੇ ਵਿੱਚ ਅਸੀਂ ਬੇਨਤੀ ਕਰਦੇ ਹਾਂ ਕਿ ਵਾਲਮੀਕੀ ਜਾਂ ਮਜ਼੍ਹਬੀ ਸਿੱਖ ਸਮਾਜ ਦੇ ਵਿੱਚੋਂ ਸਾਡਾ ਉਹ ਹੋਣਾ ਚਾਹੀਦਾ ਹੈ। ਔਰ ਜੇ ਅਗਰ ਇਹ ਨਹੀਂ ਹੁੰਦਾ ਤੇ ਮੈਂ ਇੱਕ ਪਾਰਟੀਆਂ ਨੂੰ ਸਪਸ਼ਟ ਰੂਪ ਦੇ ਵਿੱਚ ਕਹਿ ਦੇਣਾ ਚਾਹੁੰਦਾ, 2027 ਦੀ ਇਲੈਕਸ਼ਨ ਆ ਰਹੀ ਹੈ, ਇਹ ਜਿਹੜਾ ਕੀਤਾ ਹੋਇਆ ਕਦਮ ਤੁਹਾਨੂੰ ਉਹ ਸਾਨੂੰ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਦੱਸੂਗਾ ਕਿ ਤੁਸੀਂ ਸਾਡੇ ਪ੍ਰਤੀ ਸਿਆਸੀ ਪਾਰਟੀਆਂ ਕੀ ਸੋਚਦੀਆਂ। ਇਸ ਕਰਕੇ ਸਾਡੀ ਮੰਗ ਹੈ ਕਿ ਜਿਹੜਾ ਮੇਅਰ ਜਾਂ ਸੀਨੀਅਰ ਡਿਪਟੀ ਮੇਅਰ ਜਿਹੜਾ ਐਸਸੀ ਸਮਾਜ ਚੋਂ, ਵਾਲਮੀਕੀ ਸਮਾਜ ਚੋਂ।
ਵੀ ਘੱਟੋ ਘੱਟ ਇਹਨਾਂ ਨੇ ਕਿਹਾ ਮੇਅਰ ਤੇ ਤੁਸੀਂ ਨਹੀਂ ਦੇਣਾ, ਘੱਟੋ ਘੱਟ ਸੀਨੀਅਰ ਡਿਪਟੀ ਮੇਅਰ ਐਸਸੀ ਸਮਾਜ ਦਾ ਹੋਣਾ ਚਾਹੀਦਾ, ਕਿਉਂਕਿ ਜਿਹੜਾ ਐਸਸੀ ਸਮਾਜ ਆ, ਉਹ ਹੀ ਸਾਰਿਆਂ ਨੂੰ ਅੱਗੇ ਲੈ ਕੇ ਚੱਲਦਾ, ਉਹ ਹੀ ਜਾ ਕੇ ਸਭ ਕੁਝ ਜਿਤਾਉਂਦਾ ਅਤੇ ਵੋਟਾਂ ਪਾਉਂਦੇ। ਕਾਰਪੋਰੇਸ਼ਨ ਜਿਹੜੀ ਐਡੀ ਵੱਡੀ ਚੱਲ ਰਹੀ ਆ, ਜਿਸ ਤਰ੍ਹਾਂ ਕਿ ਇਹਨਾਂ ਨੇ ਦੱਸਿਆ, 3000 ਬੰਦਾ ਘੱਟੋ ਘੱਟ ਐਸਸੀ ਸਮਾਜ ਦਾ ਉੱਥੇ ਕੰਮ ਕਰ ਰਿਹਾ। ਤੇ ਸਾਡੀ ਇਹ ਬੇਨਤੀ ਹੈ ਸਰਕਾਰ ਨੂੰ, ਮੇਅਰ ਚਾਹੇ ਕਾਂਗਰਸ ਦਾ ਬਣੇ ਜਾਂ ਝਾੜੂ ਦਾ ਬਣੇ ਜਾਂ ਬੀਜੇਪੀ ਦਾ ਬਣੇ, ਕੋਈ ਵੀ ਬਣੇ, ਘੱਟੋ ਘੱਟ ਸੀਨੀਅਰ ਡਿਪਟੀ ਮੇਅਰ ਐਸਸੀ ਸਮਾਜ ਦਾ ਚਾਹੀਦਾ।
ਹਾਲ ਹੀ ਦੇ ਵਿੱਚ ਅੰਮ੍ਰਿਤਸਰ ਨਗਰ ਨਿਗਮ ਦੀਆਂ ਚੋਣਾਂ ਹੋ ਕੇ ਹਟੀਆਂ ਨੇ ਤੇ ਉਧਰ ਐਸਸੀ ਭਾਈਚਾਰੇ ਨੇ ਰਾਜਨੀਤਿਕ ਪਾਰਟੀਆਂ ਨੂੰ ਇੱਕ ਵੱਡੀ ਮੰਗ ਰੱਖ ਦਿੱਤੀ ਹੈ। ਐਸਸੀ ਭਾਈਚਾਰੇ ਦਾ ਆਖਣਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਐਸਸੀ ਭਾਈਚਾਰੇ ਦੇ ਲੋਕ ਜਿਹੜੇ ਨੇ, ਉਹ ਵੋਟਾਂ ਪਾਉਣ ਲਈ ਬਾਹਰ ਨਿਕਲਦੇ ਨੇ। ਸੋ ਹੁਣ ਜੋ ਮੰਗ ਕੀਤੀ ਹੈ ਐਸਸੀ ਭਾਈਚਾਰੇ ਵੱਲੋਂ, ਰਾਜਨੀਤਿਕ ਪਾਰਟੀਆਂ ਉਸ ਨੂੰ ਪੂਰਾ ਕਰਦੀਆਂ ਨੇ ਜਾਂ ਨਹੀਂ, ਇਹ ਦੇਖਣਾ ਹੋਵੇਗਾ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਸਰਕਾਰੀ।